ਔਰ ਮੈਂ ਨਾਲ ਇੱਕ ਹੋਰ ਗੱਲ ਕਹਿੰਦਾ, ਕਈ ਲੋਕਾਂ ਨੂੰ ਕਿਸੇ ਨੂੰ ਸ਼ੱਕ ਹੋ ਸਕਦਾ ਹੈ, ਜਿਹਨੂੰ ਕਿਸੇ ਨੂੰ ਸ਼ੱਕ ਹੈ, ਮੈਂ ਉੱਥੇ ਲਿਜਾ ਕੇ ਤੁਹਾਨੂੰ ਦਿਖਾ ਸਕਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਬਠਿੰਡੇ ਦੇ ਵਿੱਚ ਦਫ਼ਤਰ ਬਣਾ ਕੇ ਹਰਸਿਮਰਤ ਕੌਰ ਬਾਦਲ ਦੀ ਮਦਦ ਕੀਤੀ ਗਈ। ਉਹ ਮੇਰੇ ਕੋਲ ਸਬੂਤ ਆ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਸਕਦਾ। ਜਿਹਨੂੰ ਕਿਸੇ ਨੂੰ ਥੋੜ੍ਹਾ ਜਿਹਾ ਵੀ ਸ਼ੱਕ ਹੋਵੇ, ਉੱਥੇ ਲਿਜਾ ਕੇ ਮਿਲਾ ਸਕਦਾ ਕਿਹੜੇ ਕਿਹੜੇ ਬੰਦਿਆਂ ਨੂੰ ਫੋਨ ਆਇਆ। ਇਹਦੇ ਬਾਵਜੂਦ ਤੁਹਾਡੀ ਮਿਹਨਤ ਸਦਕਾ ਤੁਸੀਂ ਲੀਡ ਲੈਤੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਜਿਹੜਾ ਮੀਡੀਆ ਨਾਲ ਜੁੜੇ ਹੋਏ ਹੋ। ਅੱਜ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਕੇ ਇਤਿਹਾਸ ਰਚਿਆ ਹੈ ਤੇ ਬਹੁਤ ਹੀ ਮਜ਼ਬੂਤ ਜਿਹੜੀ ਕੈਬਨਿਟ ਬਣਾਈ ਹੈ ਔਰ ਜਿਹੜੇ ਲੋਕਾਂ ਦੇ ਖਦਸ਼ੇ, ਭਰਮ ਭੁਲੇਖੇ ਉਹ ਸਾਰੇ ਦੂਰ ਕੀਤੇ ਆ ਤੇ ਮੈਂ ਵਧਾਈ ਦਿੰਦਾ, ਕਾਮਨਾ ਕਰਦਾ ਕਿ ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ। ਇਹ ਜਿਹੜਾ ਤੀਸਰਾ ਟੈਨਿਓਰ ਹੈ, ਜਿਹੜੀਆਂ ਰਹਿ ਗਈਆਂ ਕਮੀਆਂ, ਬਹੁਤ ਕੰਮ ਕੀਤੇ ਆ ਔਰ ਜੋ ਕੁਝ ਕਰਨਾ ਬਾਕੀ ਹੈ ਉਹ ਸਾਰਾ ਕੁਝ ਕੰਪਲੀਟ ਕਰਨਗੇ, ਦੇਸ਼ ਨੂੰ ਸੁਪਰ ਪਾਵਰ ਬਣਾਉਣ ਵੱਲ ਲੈ ਕੇ ਜਾਣਗੇ। ਨਾਲ ਮੈਂ ਜਿੱਥੇ ਵਧਾਈ ਦਿੰਦਾ, ਧੰਨਵਾਦ ਕਰਦਾ, ਨਾਲ ਧੰਨਵਾਦ ਕਰਦਾ ਕਿ ਰਵਨੀਤ ਬਿੱਟੂ, ਜਿਨ੍ਹਾਂ ਦੇ ਦਾਦਾ ਜੀ ਨੇ ਅੱਤਵਾਦ ਦੇ ਖਿਲਾਫ ਇੱਕ ਵੱਡੀ ਲੜਾਈ ਲੜਦਿਆਂ ਹੋਇਆਂ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਆਇਆ ਸੀ, ਉਸ ਸ਼ਹੀਦ ਪਰਿਵਾਰ ਦੇ ਵਿੱਚੋਂ ਹਾਰਨ ਦੇ ਬਾਵਜੂਦ ਰਵਨੀਤ ਬਿੱਟੂ ਨੂੰ ਮੰਤਰੀ ਬਣਾ ਕੇ ਇੱਕ ਪੰਜਾਬ ਦਾ ਬਹੁਤ ਵੱਡਾ ਮਾਣ ਰੱਖਿਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ, ਮੈਂ ਕਹਿ ਸਕਦਾ ਕਿ ਇਹਦੇ ਨਾਲ ਬਹੁਤ ਵੱਡਾ ਜਿਹੜਾ ਫਾਇਦਾ ਪੰਜਾਬ ਨੂੰ ਹੋਣਾ, ਉਹ ਪੁਲ ਦਾ ਰੂਪ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਜਿੱਥੇ ਮਜ਼ਬੂਤ ਕਰਨ ਲਈ ਔਰ ਨਾਲ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਪੰਜਾਬ ਦੇ ਵਿੱਚ ਲੈ ਕੇ ਆਉਣਗੇ, ਵੱਡਾ ਯੋਗਦਾਨ।
ਅੱਜ ਕਿਸ ਤਰ੍ਹਾਂ ਖੁਸ਼ੀ ਮਨਾਈ ਗਈ ਦਫ਼ਤਰ ਦੇ ਵਿੱਚ?
ਬਹੁਤ ਵਧੀਆ ਖੁਸ਼ੀ ਮਨਾਈ ਗਈ ਹੈ ਜੀ। ਅਸੀਂ ਬਠਿੰਡਾ ਦੇ ਵਿੱਚੋਂ ਲੀਡ ਕੀਤਾ, ਇਹਦੀ ਵੀ ਖੁਸ਼ੀ ਮਨਾਈ ਗਈ ਹੈ। ਪਹਿਲੇ ਨੰਬਰ 'ਤੇ ਆਏ ਹਾਂ ਔਰ ਅਕਾਲੀ ਦਲ ਨੂੰ ਪਛਾੜਿਆ ਔਰ ਜਿਹੜੀ ਰਵਾਇਤੀ ਸੀਟ ਸੀ ਉਹਨਾਂ ਦਾ ਗੜ੍ਹ ਤੋੜਿਆ। ਔਰ ਪਿਛਲੀ ਵਾਰੀ ਮੈਂ ਜਦੋਂ ਅਕਾਲੀ ਦਲ ਦੇ ਵਿੱਚ ਸੀ, ਉਦੋਂ ਅਸੀਂ ਬਠਿੰਡਾ 'ਚੋਂ ਜਿੱਤ ਪ੍ਰਾਪਤ ਕੀਤੀ ਸੀ ਤੇ ਐਤਕੀਂ ਅਸੀਂ ਭਾਰਤੀ ਜਨਤਾ ਪਾਰਟੀ ਨੇ ਵਰਕਰਾਂ ਦੇ ਸਹਾਰੇ ਤੇ ਵਰਕਰਾਂ ਦੀ ਮਿਹਨਤ ਤੇ ਕੋਸ਼ਿਸ਼ ਸਦਕਾ ਅਸੀਂ ਜਿੱਤ ਪ੍ਰਾਪਤ ਕੀਤੀ।
ਅੱਜ ਪੰਜਾਬ ਵਿੱਚੋਂ ਲਗਾਤਾਰ BJP ਦਾ ਗ੍ਰਾਫ ਵਧਦਾ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਵਾਰੀ ਇਹ ਖੁਸ਼ੀ ਹੋਈ ਹੈ ਕਿ ਮੇਰੇ ਕੋਲ ਜ਼ਿਲ੍ਹਾ ਅਰਬਨ ਹੈ, ਜ਼ਿਲ੍ਹਾ ਅਰਬਨ ਦੇ ਵਿੱਚ ਤਿੰਨ ਕੰਸਟੀਚੁਐਂਸੀ ਪੈਂਦੀਆਂ, ਬਠਿੰਡਾ ਅਰਬਨ, ਬਠਿੰਡਾ ਦਿਹਾਤੀ ਤੇ ਭੁੱਚੋ। ਹਰ ਪਿੰਡ ਦੇ ਵਿੱਚ ਸਾਡੇ ਬੂਥ ਲੱਗੇ ਆ, ਹਰ ਪਿੰਡ ਦੇ ਵਿੱਚ ਸਾਨੂੰ ਵੋਟ ਪਈ ਹੈ। ਤਾਂ ਮੈਂ ਕਹਿ ਸਕਦਾ ਕਿ ਬੀਜ ਤਾਂ ਭਾਰਤੀ ਜਨਤਾ ਪਾਰਟੀ ਦਾ ਬੀਜਿਆ ਗਿਆ। 27 ਦੇ ਵਿੱਚ ਅਸੀਂ ਫਸਲ ਕੱਟਣੀ ਹੈ ਔਰ ਸਰਕਾਰ ਬਣਾ ਕੇ ਅਸੀਂ ਉਹ ਵੋਟਾਂ ਦੀ ਫਸਲ ਕੱਟ ਕੇ ਸਰਕਾਰ ਬਣਾਉਣੀ।
ਬਾਊ ਜੀ, ਸ਼ਹਿਰ ਵਿੱਚ ਚਰਚਾਵਾਂ ਚੱਲ ਰਹੀਆਂ ਗਨ ਵੀ BJP ਦਾ ਜਿਹੜਾ ਕੈਂਡੀਡੇਟ ਆ ਕਮਜ਼ੋਰ ਦਿੱਤਾ ਗਿਆ, ਜੇ ਉਹਦੀ ਜਗ੍ਹਾ ਸਰੂਪ ਸਿੰਗਲਾ ਨੂੰ ਟਿਕਟ ਦਿੱਤੀ ਜਾਂਦੀ ਤਾਂ ਜਾਂ ਜਿੱਤ ਸਕਦੇ ਜਾਂ ਬਹੁਤ ਵੱਡੇ ਲੈਵਲ ਤੇ ਲੀਡ ਕੀਤੀ ਜਾ ਸਕਦੀ ਸੀ।
ਦੇਖੋ, ਇਹ ਜਿਹੜਾ ਲੋਕਾਂ ਦਾ ਮੰਨਣਾ ਹੈਗਾ, ਭਾਰਤੀ ਜਨਤਾ ਪਾਰਟੀ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਹੜੀ ਬਹੁਤ ਸੋਚ ਸਮਝ ਕੇ ਫੈਸਲੇ ਲੈਂਦੀ ਹੈ। ਉਹ ਫੈਸਲਾ ਜਿਹੜਾ ਲੈਣਾ ਹੈ, ਉਹਦੇ ਵਿੱਚ ਬਿਹਤਰੀ ਹੋਏਗੀ ਔਰ ਬਿਹਤਰ ਕੈਂਡੀਡੇਟ ਸਾਨੂੰ ਦਿੱਤਾ, ਉਹਦੇ ਵਿੱਚ ਅਸੀਂ ਕੋਈ ਕਮੀ ਮਹਿਸੂਸ ਨਹੀਂ ਕਰਦੇ ਔਰ ਮੈਂ ਕਹਿ ਸਕਦਾ ਕਿ ਸਾਡਾ ਵੋਟ ਗ੍ਰਾਫ ਬਹੁਤ ਅੱਛਾ ਵਧਿਆ।
ਚਰਚਾ ਲੋਕਾਂ ਦੇ ਵਿੱਚ ਵੀ ਹਰਸਿਮਰਤ ਬਾਦਲ ਦੇ ਨਾਲ ਕਿਤੇ ਨਾ ਕਿਤੇ ਸਮਝੌਤਾ ਕੀਤਾ ਗਿਆ BJP ਵੱਲੋਂ,
ਦੇਖੋ, ਇਹ ਜਿਹੜੀਆਂ ਇਹ ਗੱਲਾਂ ਕਰਨ ਦੀਆਂ ਹੁੰਦੀਆਂ, ਗੱਲਾਂ ਨਹੀਂ ਕਰਨ ਦੀਆਂ ਹੁੰਦੀਆਂ। ਅਸੀਂ ਜਿਹੜੀ ਇਹ ਗੱਲ ਬਿਲਕੁਲ ਵੀ ਕੋਈ ਸਮਝੌਤਾ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਸਟੇਕ ਲੱਗਿਆ ਹੋਇਆ, ਭਾਰਤੀ ਜਨਤਾ ਪਾਰਟੀ ਆਪਦੇ ਬਲਬੂਤੇ 'ਤੇ ਖੜ੍ਹੀ ਹੋ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਨੂੰ ਪਛਾੜਿਆ। ਅਕਾਲੀ ਦਲ ਦਾ 13% ਵੋਟ ਸ਼ੇਅਰ ਰਿਹਾ ਔਰ ਭਾਰਤੀ ਜਨਤਾ ਪਾਰਟੀ ਦਾ 18.5% ਵੋਟ ਸ਼ੇਅਰ ਰਿਹਾ। ਇੱਕ ਬਹੁਤ ਹੀ ਵੱਡੀ, ਇੱਕ ਮੈਂ ਕਹਿ ਸਕਦਾ ਕਿ ਉਪਲਬਧੀ ਹੈ ਪਹਿਲੀ ਵਾਰੀ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ।
ਸਿੰਗਲਾ ਸਾਹਿਬ, ਪੰਜ ਸੀਟਾਂ ਖਾਲੀ ਹੋਈਆਂ ਪੰਜਾਬ 'ਚ, ਕਿਵੇਂ ਦੇਖਦੇ ਹੋ ਕਿ ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹਿਣ ਵਾਲੀ ਹੈ ਭਾਜਪਾ ਦੀ?
ਦੇਖੋ, ਜਿਹੜੀ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਫੇਲ ਹੋ ਚੁੱਕੀ ਹੈ ਔਰ ਆਉਣ ਵਾਲੀ ਜਿਹੜੀਆਂ ਪੰਜ ਸੀਟਾਂ ਅਸੀਂ ਬਾਈ ਇਲੈਕਸ਼ਨ ਲੜਾਂਗੇ, ਭਾਰਤੀ ਜਨਤਾ ਪਾਰਟੀ ਬਹੁਤ ਬਿਹਤਰ ਪ੍ਰਦਰਸ਼ਨ ਉੱਥੇ ਕਰੇਗੀ।
ਤਾਂ ਬਠਿੰਡਾ ਸ਼ਹਿਰ ਵਿੱਚ ਜਿਵੇਂ ਬਾਦਲਾਂ ਦਾ ਇੱਕ ਤਰ੍ਹਾਂ ਦਾ ਗੜ੍ਹ ਮੰਨਿਆ ਜਾਂਦਾ ਸੀ, ਹੁਣ BJP ਦੀ ਸਰਕਾਰ ਬਣੀ ਆ, ਇਹਦੇ ਵਾਸਤੇ ਕੋਈ ਵਿਸ਼ੇਸ਼ ਤੌਰ ਤੇ ਪੈਕੇਜ ਜਾਂ ਕੋਈ ਇੰਡਸਟਰੀ ਲਿਆਉਣ ਦੀ ਕੋਸ਼ਿਸ਼ ਕੀਤੀ ਜਾਊਗੀ?
ਦੇਖੋ, ਹਮੇਸ਼ਾ ਹੀ ਜਦੋਂ ਦੀ ਮੋਦੀ ਸਰਕਾਰ ਪਿਛਲੇ 10 ਸਾਲਾਂ ਤੋਂ ਬਣੀ ਹੈ ਤਾਂ ਜਿੰਨਾ ਇਨਫਰਾਸਟਰਕਚਰ ਬਠਿੰਡੇ ਨੂੰ ਮਿਲਿਆ, ਸੱਤ ਹਾਈਵੇ ਬਠਿੰਡੇ ਦੇ ਵਿੱਚ ਦੀ ਕ੍ਰਾਸ ਕਰਦੇ ਆ ਜਾਂ ਇਹ ਸਰਕਾਰ ਦੇ ਨਲਾਇਕੀ ਕਾਰਨ 'ਚ ਪੈਂਡਿੰਗ ਹੈ। ਸੱਤ ਹਾਈਵੇ ਮਿਲਣਾ, ਮੈਂ ਕਹਿ ਸਕਦਾ ਕਿ ਕੋਈ ਬਹੁਤ ਵੱਡੀ ਛੋਟੀ ਇੰਡਸਟਰੀ ਨਹੀਂ, ਬਹੁਤ ਵੱਡੀ ਇੰਡਸਟਰੀ ਹੈ, ਬਹੁਤ ਲੋਕਾਂ ਨੂੰ ਉੱਥੇ ਰੁਜ਼ਗਾਰ ਮਿਲਣਾ। ਉਹਦੇ ਨਾਲ ਏਮਜ਼ ਵਰਗੇ ਹਸਪਤਾਲ ਔਰ ਨਾਲ ਸੈਂਟਰਲ ਯੂਨੀਵਰਸਿਟੀ ਲੈ ਕੇ ਇੱਕ ਪਛੜੇ ਹੋਏ ਇਲਾਕੇ ਨੂੰ ਬਹੁਤ ਅੱਗੇ ਲੈ ਕੇ ਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਆਉਣ ਵਾਲੇ ਟਾਈਮ ਇਸ ਪੀਰੀਅਡ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ ਪੰਜਾਬ ਨੂੰ ਪਹਿਲ ਦੇ ਕੇ ਇਸ ਏਰੀਏ ਦੀ ਗਰੋਥ ਵੱਲ ਧਿਆਨ ਦੇਗੀ। ਅਸੀਂ ਇਹਦੇ ਲਈ ਸੈਂਟਰ ਦੇ ਨਾਲ ਹਮੇਸ਼ਾ ਰਾਬਤਾ ਕਰਾਂਗੇ।
ਹਰਸਿਮਰਤ ਬਾਦਲ ਕਹਿੰਦੇ ਵੀ ਇਹੋ ਜਿਹਾ ਹਸਪਤਾਲ ਅਸੀਂ ਲੈ ਕੇ ਆਂਦਾ ਹੈਗਾ, ਅਕਾਲੀ ਦਲ ਲੈ ਕੇ ਆਂਦਾ।
ਜਦੋਂ ਦੇ ਹਰਸਿਮਰਤ ਬਾਦਲ ਨੇ ਕੈਬਨਿਟ ਤੋਂ ਬਾਹਰ ਨਿਕਲੀ ਹੈ, ਕਿਹੜਾ ਪ੍ਰੋਜੈਕਟ ਲੈ ਕੇ ਆਉਂਦਾ?
ਇਹ ਮੋਦੀ ਸਰਕਾਰ ਦਾ, ਹਰਸਿਮਰਤ ਬਾਦਲ ਜਦੋਂ ਸਰਕਾਰ ਬਣਿਆ ਸੀ ਹਸਪਤਾਲ, ਤੁਸੀਂ ਆਪਦੇ ਉਹਦੇ 'ਚ ਵੀਡੀਓ 'ਚ ਕੱਢ ਲਿਓ, ਉਦੋਂ ਮੋਦੀ ਦਾ ਵਾਰ-ਵਾਰ ਧੰਨਵਾਦ ਕਰਦੇ ਸੀ, ਠੀਕ ਹੈ। ਔਰ ਮੋਦੀ ਸਰਕਾਰ ਦੇ ਵਿੱਚ ਹੀ ਉਹ ਸੀ, ਕੋਈ ਕਿਸੇ ਹੋਰ ਇਹਨਾਂ ਦੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ। ਉਸ ਟਾਈਮ ਦੇ ਉੱਤੇ ਜਦੋਂ ਏਮਜ਼ ਬਣਿਆ, ਉਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸੀ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨ ਕਾਰਨ ਇਹ ਜਿਹੜਾ ਹੈਗਾ ਏਮਜ਼ ਹਸਪਤਾਲ ਮਿਲਿਆ ਹੈ। ਉਹਦੇ ਵਿੱਚ ਬਿਨਾਂ ਗੱਲ ਤੋਂ ਕ੍ਰੈਡਿਟ ਲੈਣਾ ਮੇਰਾ ਖਿਆਲ ਹੈ ਕੋਈ ਬਾਹਲੀ ਚੰਗੀ ਗੱਲ ਨਹੀਂ ਹੈ, ਕਿਉਂਕਿ ਲੀਡਰਾਂ ਨੂੰ ਆਪਦੀ ਉਹਦੇ ਵਿੱਚ ਰਹਿਣਾ ਚਾਹੀਦਾ ਹੈ। ਔਰ ਲੋਕ ਸਭ, ਜਨਤਾ ਸਭ ਕੁਝ ਜਾਣਦੀ ਹੈ, ਜਨਤਾ ਨੂੰ ਸਭ ਪਤਾ ਕਿਹਨੇ ਦਿੱਤਾ। ਉਹ ਸਿਰਫ ਆਪਦੇ ਆਪ ਨੂੰ ਇੱਕ ਲੋਕਾਂ ਦੇ ਅੱਗੇ ਐਕਸਪੋਜ਼ ਕਰ ਰਹੇ।